ਦੀ ਗਰਮੀ ਦੀ ਗੱਲਬਾਤ ਕਰਾਂਗੇ। ਜੇਠ ਹਾੜ ਦੀ ਗਰਮੀ ਨੇ ਆਮ ਲੋਕ ਤਪਾਏ ਹੋਏ ਨੇ। ਵੱਖ-ਵੱਖ ਥਾਵਾਂ ਤੇ ਤਾਪਮਾਨ ਵੱਖ-ਵੱਖ ਕਾਫੀ ਵੱਧ ਦਰਜ ਕੀਤਾ ਜਾ ਰਿਹਾ। ਮੌਸਮ ਵਿਭਾਗ ਨੇ ਲੂ ਦੇ ਲਈ ਔਰੰਜ ਅਲਰਟ ਜਾਰੀ ਕੀਤਾ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਪੰਤਾਲੀ ਡਿਗਰੀ ਹੋਣ ਦਾ ਅਨੁਮਾਨ ਹੈ। ਬਾਰਾਂ ਜੂਨ ਤੋਂ ਬਾਅਦ ਗਰਮੀ ਤੋਂ ਥੋੜੀ ਜਿਹੀ ਰਾਹਤ ਜ਼ਰੂਰ ਮਿਲੇਗੀ, ਲੇਕਿਨ ਫਿਲਹਾਲ ਅੱਜ ਬਹੁਤ ਜ਼ਿਆਦਾ ਗਰਮੀ ਹੈ। ਸੋ ਚੌਦਾਂ ਜੂਨ ਨੂੰ ਹਲਕੀ ਬਾਰਿਸ਼ ਦੀ ਵੀ ਸੰਭਾਵਨਾ ਬਣੀ ਹੋਈ ਹੈ। ਸੋ ਗਰਮੀ ਤੋਂ ਰਾਹਤ ਮਿਲ ਸਕਦੀ ਹੈ। ਗ੍ਰਾਫਿਕ ਜ਼ਰੀਏ ਵੀ ਤੁਹਾਨੂੰ ਦੱਸ ਰਿਹਾ ਕਿ ਵੱਖੋ-ਵੱਖ ਸ਼ਹਿਰਾਂ ਦਾ ਤਾਪਮਾਨ ਕਿੰਨਾ ਦਰਜ ਕੀਤਾ ਜਾ ਰਿਹਾ ਹੈ। ਸੋ Punjab 'ਚ ਹੀਟ ਵੇਵ ਕਾਰਨ ਅੱਤ ਦੀ ਗਰਮੀ ਪੈ ਰਹੀ ਹੈ। ਮੌਸਮ ਵਿਭਾਗ ਨੇ ਲੂ ਦੇ ਲਈ ਔਰੰਜ ਅਲਰਟ ਜਾਰੀ ਕੀਤਾ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਪੰਤਾਲੀ ਡਿਗਰੀ ਸੈਲਸੀਅਸ ਹੋਣ ਦਾ ਅਨੁਮਾਨ ਜਿਹੜਾ ਜਤਾਇਆ ਜਾ ਰਿਹਾ ਹੈ। ਸੋ ਬੀਤੇ ਦਿਨੀ ਬਠਿੰਡਾ ਕਾਫੀ ਤਪਿਆ, ਤਾਂ ਬਾਰਾਂ ਜੂਨ ਤੋਂ ਬਾਅਦ ਗਰਮੀ ਤੋਂ ਥੋੜੀ ਰਾਹਤ ਮਿਲ ਸਕਦੀ ਹੈ। ਤਾਂ ਇਸ ਦੇ ਨਾਲ ਹੀ ਗਰਾਊਂਡ ਜ਼ੀਰੋ ਦਾ ਰੁਖ ਕਰਦੇ ਹਾਂ। ਵੱਖੋ-ਵੱਖ ਸਹਿਯੋਗੀ ਗਰਾਊਂਡ ਜ਼ੀਰੋ ਤੋਂ ਲਾਈਵ ਬਣੇ ਨੇ, ਰੋਹਿਤ ਮੋਹਾਲੀ ਤੋਂ ਲਾਈਵ ਬਣੇ ਨੇ, ਤਾਂ ਉੱਥੇ ਹੀ ਭਰਤ ਸ਼ਰਮਾ ਅੰਮ੍ਰਿਤਸਰ ਤੋਂ ਤੇ ਮਨੋਜ ਜੋਸ਼ੀ ਚੰਡੀਗੜ੍ਹ ਤੋਂ ਲਾਈਵ ਬਣੇ ਨੇ। ਸਭ ਤੋਂ ਪਹਿਲਾਂ ਅੰਮ੍ਰਿਤਸਰ ਦਾ ਰੁਖ ਕਰਦੇ ਹਾਂ। ਭਰਤ, ਕਿਹੋ ਜਿਹੇ ਹਾਲਾਤ ਨੇ, ਕਿੰਨਾ ਪਾਰਾ ਇੱਥੇ ਦਰਜ ਕੀਤਾ ਜਾ ਰਿਹਾ ਹੈ, ਕਿਉਂਕਿ ਅੱਤ ਦੀ ਗਰਮੀ ਕਾਰਨ ਲੋਕਾਂ ਦਾ ਬਾਹਰ ਨਿਕਲਣਾ ਦੁੱਭਰ ਹੋਇਆ ਪਿਆ?
ਅ, ਬਿਲਕੁਲ ਗੁਰਪ੍ਰੀਤ, ਅਸੀਂ ਆਪਣੇ ਦਰਸ਼ਕਾਂ ਨੂੰ ਦੱਸਦੇ ਕਿ ਲਗਾਤਾਰ ਗੁਰਨਗਰੀ ਅੰਮ੍ਰਿਤਸਰ ਦਾ ਤਾਪਮਾਨ ਹੈ, ਪਾਰਾ ਲਗਾਤਾਰ ਵੱਧਦਾ ਜਾ ਰਿਹਾ ਹੈ। ਇਸ ਵਕਤ ਦੀ ਗੱਲ ਕਰੀਏ, ਜਿਹੜਾ ਪਾਰਾ ਅੰਮ੍ਰਿਤਸਰ ਗੁਰਨਗਰੀ ਅੰਮ੍ਰਿਤਸਰ ਦਾ ਉਹ ਚਾਲੀ ਡਿਗਰੀ ਤੋਂ ਪਾਰ ਜਿਹੜਾ ਲੰਘ ਚੁੱਕਾ ਹੈ। ਜਿਉਂ-ਜਿਉਂ ਦੁਪਹਿਰ ਵਧੇਗੀ ਤੇ ਜਿਹੜਾ ਪਾਰਾ ਉਹ ਪੰਤਾਲੀ ਡਿਗਰੀ ਤੱਕ ਜਿਹੜਾ ਉਹ ਪਹੁੰਚ ਜਾਊਗਾ। ਪਹਿਲਾਂ ਹੀ ਮੌਸਮ ਵਿਭਾਗ ਦੇ ਵੱਲੋਂ ਜਿਹੜਾ ਔਰੇਂਜ ਅਲਰਟ ਜਿਹੜਾ ਜ਼ਰੂਰ ਕਿਤੇ ਨਾ ਕਿਤੇ ਜਾਰੀ ਕਰ ਦਿੱਤਾ ਗਿਆ ਤੇ ਹੀਟ ਵੇਵ ਦੁਪਹਿਰ ਦੇ ਵੇਲੇ ਹੀਟ ਵੇਵ ਇੰਨੀ ਜ਼ਿਆਦਾ ਚੱਲਦੀ ਹੈ, ਲੂ ਇੰਨੀ ਜ਼ਿਆਦਾ ਚੱਲਦੀ, ਲੋਕਾਂ ਦਾ ਜਿਹੜਾ ਬਾਹਰ ਨਿਕਲਣਾ ਦੁਰਲਭ ਹੋ ਚੁੱਕਾ ਹੈ ਵਾ। ਹਾਲਾਂਕਿ ਲੋਕ ਜ਼ਰੂਰ ਕਿਤੇ ਨਾ ਕਿਤੇ ਸਵੇਰੇ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ, ਲੋਕਾਂ ਦੇ ਵੱਲੋਂ ਜ਼ਰੂਰ ਕਿਤੇ ਨਾ ਕਿਤੇ ਆਪਣੇ ਮੂੰਹ ਜੇ ਢੱਕੇ ਹੋਏ ਨਜ਼ਰ ਆ ਰਹੇ ਨੇ ਤੇ ਅ, ਜੋ ਡਾਕਟਰਾਂ ਦੀ ਮੰਨੀਏ ਤਾਂ ਡਾਕਟਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਜੇ ਛੋਟੇ ਛੋਟੇ ਬੱਚੇ ਉਹ ਦੁਪਹਿਰ ਦੇ ਵੇਲੇ ਖਾਸ ਕਰਕੇ ਜਿਹੜੇ ਉਹ ਨਾ ਨਿਕਲਣ। ਜਿਹੜੇ ਲੋਕ ਕੰਮ ਕਰਨ ਦੇ ਲਈ ਬਾਹਰ ਵੀ ਜਾਂਦੇ ਨੇ ਤਾਂ ਉਹ ਵੀ ਜ਼ਰੂਰ ਕਿਤੇ ਨਾ ਕਿਤੇ ਆਪਣਾ ਮੂੰਹ ਢੱਕ ਕੇ ਹੀ ਬਾਹਰ ਜਾਣ, ਦੂਜੇ ਪਾਸੇ ਜਾਂ ਫਿਰ ਤਰਲ ਪਦਾਰਥਾਂ ਦਾ ਜਿਹੜਾ ਵੱਧ ਤੋਂ ਵੱਧ ਜਿਹੜਾ ਇਸਤੇਮਾਲ ਕੀਤਾ ਜਾ ਸਕੇ। ਫਿਲਹਾਲ ਅਸੀਂ ਤਸਵੀਰਾਂ ਵਿਖਾ ਰਹੇ ਅੰਮ੍ਰਿਤਸਰ ਦੇ ਲਾਰੈਂਸ ਰੋਡ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਆਮ ਦਿਨਾਂ ਤੇ ਅ, ਸਵੇਰੇ ਦਸ ਵਜੇ ਇੱਥੇ ਚੌਂਕਾਂ ਤੇ ਕਾਫੀ ਰਸ਼ ਵੇਖਣ ਨੂੰ ਮਿਲਦਾ, ਪਰ ਕਿਤੇ ਨਾ ਕਿਤੇ ਗਰਮੀ ਜ਼ਿਆਦਾ ਹੋਣ ਕਾਰਨ ਜਿਹੜਾ ਰਸ਼ ਹੈ ਉਹ ਕਾਫੀ ਘੱਟ ਵੇਖਣ ਨੂੰ ਮਿਲ ਰਿਹਾ ਹੈਗਾ, ਕਿਉਂਕਿ ਲੂ ਜਿਹੜੀ ਆ ਬਹੁਤ ਜ਼ਿਆਦਾ ਚੱਲਦੀ ਹੋਈ ਨਜ਼ਰ ਆ ਰਹੀ ਹੈ ਤੇ ਧੁੱਪ ਜਿਹੜੀ ਆ ਉਹ ਇੰਨੀ ਤੇਜ਼ ਹੈਗੀ। ਹਾਲਾਂਕਿ ਸ਼੍ਰੀ ਦਰਬਾਰ ਸਾਹਿਬ ਦੀ ਗੱਲ ਕਰੀਏ, ਸ਼੍ਰੀ ਦਰਬਾਰ ਸਾਹਿਬ ਵਿੱਚ ਆਸਥਾ ਜ਼ਰੂਰ ਕਿਤੇ ਨਾ ਕਿਤੇ ਭਾਰੀ ਪੈ ਰਹੀ ਗਰਮੀ ਤੇ ਵੱਡੀ ਤਾਦਾਦ ਜਿਹੜੇ ਲੋਕ ਨੇ, ਸ਼ਰਧਾਲੂ ਨੇ, ਉਹ ਉੱਥੇ ਜ਼ਰੂਰ ਕਿਤੇ ਨਾ ਕਿਤੇ ਮੱਥਾ ਅ, ਟੇਕਣ ਦੇ ਲਈ ਜਿਹੜਾ ਜ਼ਰੂਰ ਉੱਥੇ ਅ, ਨਜ਼ਰ ਆਉਂਦੇ ਹੈਗੇ ਨੇ। ਤੇ ਹਾਲਾਂਕਿ ਐਸਜੀਪੀਸੀ ਦੇ ਵੱਲੋਂ ਵੀ ਜਿਹੜੇ ਪੂਰੇ ਪ੍ਰਬੰਧ ਕੀਤੇ ਗਏ ਨੇ ਗਰਮੀਆਂ ਤੋਂ ਬਚਣ ਦੇ ਲਈ। ਕੁਝ ਹੋਰ ਲੋਕ ਜ਼ਰੂਰ ਨੇ, ਗੱਲਬਾਤ ਕਰਾਂਗੇ। ਸਰ, ਅ, ਗਰਮੀ ਲਗਾਤਾਰ ਵੱਧਦੀ ਜਾ ਰਹੀ ਹੈਗੀ ਹੈ, ਕੀ ਕੁਝ ਸਰ ਕੀਤਾ ਜਾ ਰਿਹਾ ਗਰਮੀ ਤੋਂ ਬਚਾਅ ਦੇ ਲਈ ਸਰ?
ਸਰ, ਅੰਮ੍ਰਿਤਸਰ 'ਚ ਤਾਂ ਛਬੀਲਾਂ ਬਹੁਤ ਲੱਗ ਰਹੀ ਗਰਮੀ ਦੇ ਬਚਾਉਣ 'ਚ।
ਹਾਂਜੀ।
ਹੋਰ ਕੀ ਕੀਤਾ ਜਾ ਰਿਹਾ? ਕਿਉਂਕਿ ਗਰਮੀ ਬਹੁਤ ਜ਼ਿਆਦਾ, ਬਤਾਲੀ ਡਿਗਰੀ ਤੱਕ ਟੈਂਪਰੇਚਰ ਪਹੁੰਚ ਚੁੱਕਾ, ਪਾਰਾ ਪਹੁੰਚ ਚੁੱਕਾ ਹੈ।
ਬਾਕੀ ਇਹੀ ਹੈ ਸਰ, ਪੇੜ ਪੂੜ ਲਗਾਓ ਤਦ ਹੀ ਗਰਮੀ ਕੰਟਰੋਲ ਹੋਏਗੀ। ਉਹ ਤੁਹਾਨੂੰ ਪਤਾ ਹਰ ਘਰ 'ਚ ਏਸੀ ਸ਼ੁਰੂ ਹੋ ਗਿਆ ਵਾ, ਜਿੰਨੇ ਜ਼ਿਆਦਾ ਏਸੀ ਹੋ ਰਹੇ ਆ ਓਨੇ ਪੇੜ ਪੂੜ ਕੱਟੇ ਜਾ ਰਹੇ, ਉਸੇ ਚੱਕਰ 'ਚ ਗਰਮੀ ਜ਼ਿਆਦਾ ਵੱਧ ਰਹੀ ਹੈ।
ਗਰਮੀ ਕਿਉਂਕਿ ਲਗਾਤਾਰ ਲੋਕਾਂ ਨੂੰ ਕਹਿ ਰਹੀ ਵੱਧ ਤੋਂ ਵੱਧ ਜਿਹੜੇ ਆ ਪੋਲੂਸ਼ਨ ਜਿਹੜਾ ਵੱਧਦਾ ਜਾ ਰਿਹਾ ਹੈਗਾ, ਪੇੜ ਜਿਹੜੇ ਕੱਟੇ ਜਾ ਰਹੇ। ਹੋਰ ਵੀ ਲੋਕ ਨੇ। ਹਾਂਜੀ ਸਰ, ਕੀ ਨਾਮ ਹੈ?
ਸਰ, ਮੇਰਾ ਨਾਮ ਮਾਨਵ ਹੈ ਜੀ।
ਪਾਰਾ ਇਸ ਵਕਤ ਚਾਲੀ ਡਿਗਰੀ ਤੱਕ ਪਹੁੰਚ ਚੁੱਕਾ ਅੰਮ੍ਰਿਤਸਰ ਦਾ, ਗਰਮੀ ਲਗਾਤਾਰ ਵੱਧਦੀ ਜਾ ਰਹੀ ਹੈਗੀ। ਪਾਰਾ ਜਿਉਂ ਜਿਉਂ ਦੁਪਹਿਰ ਵਧੇਗੀ, ਪਾਰਾ ਬਤਾਲੀ ਪੰਤਾਲੀ ਡਿਗਰੀ ਤੱਕ ਪਹੁੰਚ ਜਾਏਗਾ। ਕੀ ਕੁਝ ਕੀਤਾ ਜਾ ਰਿਹਾ ਗਰਮੀ ਤੋਂ ਬਚਾਅ ਦੇ ਲਈ?
ਹਾਂਜੀ, ਹਜੇ ਦੇਖੋ ਟਾਈਮ ਦਸ ਵਜੇ ਦੇ ਕਰੀਬ ਹੀ ਹੋਇਆ ਤੇ ਸੇਕ ਜਿਹੜਾ ਲਗਾਤਾਰ ਜਿਹੜਾ ਪੈ ਰਿਹਾ, ਹਜੇ ਪੂਰਾ ਦਿਨ ਨਿਕਲਣਾ, ਤੇ ਜਿਹੜੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਵੱਧ ਤੋਂ ਵੱਧ ਤਰਲ ਪਦਾਰਥ ਜਿਹੜੇ ਯੂਜ਼ ਕੀਤੇ ਜਾ ਰਹੇ, ਜਿੱਦਾਂ ਪਾਣੀ, ਨਿੰਬੂ ਪਾਣੀ। ਪਾਣੀ ਵੀ ਅਸੀਂ ਡਾਕਟਰ ਸਾਹਿਬਾਨਾਂ ਕਹਿੰਦੇ ਨੇ ਕਿ ਪਾਣੀ ਵੀ ਜਿਹੜਾ ਫੋਕਾ ਨਹੀਂ ਪੀਣਾ ਚਾਹੀਦਾ, ਨਿੰਬੂ ਵਗੈਰਾ ਪਾ ਕੇ ਪੀਣਾ ਚਾਹੀਦਾ। ਉਹ ਚੀਜ਼ਾਂ ਦਾ ਜਿਹੜਾ ਇਸਤੇਮਾਲ ਹੈ ਲਗਾਤਾਰ ਕਰ ਰਹੇ ਹਾਂ, ਗਲੂਕੋਜ਼ ਹੋ ਗਿਆ, ਇਸ ਤਰ੍ਹਾਂ ਦੀਆਂ ਚੀਜ਼ਾਂ ਜੋ ਕਿ ਵੱਧ ਤੋਂ ਵੱਧ ਜਿਹੜਾ ਸਾਨੂੰ ਪਾਣੀ ਦਾ ਹੈ ਨਾ, ਜਿਸ ਦੇ ਕਰਕੇ ਸਾਨੂੰ ਕਮੀ ਨਾ ਹੋਵੇ, ਉਸ ਚੀਜ਼ਾਂ ਦਾ ਤਰਲ ਪਦਾਰਥਾਂ ਦਾ ਯੂਜ਼ ਕੀਤਾ ਜਾ ਰਿਹਾ। ਨਾਲੇ ਜਦੋਂ ਵੀ ਘਰੋਂ ਨਿਕਲੀਦਾ ਤਾਂ ਮੂੰਹ ਕਵਰ ਕਰਕੇ ਨਿਕਲੀਦਾ,
ਸੇਵਨ ਉਹ ਵੱਧ ਤੋਂ ਵੱਧ ਕਰਨਾ ਚਾਹੀਦਾ ਤਾਂ ਜੋ ਜਿਹੜੀ ਹੱਥ ਦੀ ਗਰਮੀ ਤੋਂ ਬਚਿਆ ਜਾ ਸਕੇ। ਸਹਿਯੋਗੀ ਮਨੋਜ ਜੋਸ਼ੀ ਦਾ ਰੁਖ ਕਰੂੰਗਾ। ਜੋਸ਼ੀ ਸਾਹਿਬ, ਕਿਸ ਤਰੀਕੇ ਦੇ ਨਾਲ ਗਰਮੀ ਪੈ ਰਹੀ ਹੈ ਮੋਹਾਲੀ ਦੇ ਵਿੱਚ ਤੇ ਡਾਕਟਰ ਕੀ ਸਲਾਹ ਦੇ ਰਹੇ ਨੇ? ਹਾਲਾਂਕਿ ਗ੍ਰਾਫਿਕ ਦੇ ਜ਼ਰੀਏ ਵੀ ਆਪਾਂ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਲੂ ਤੋਂ ਬਚਣ ਦੇ ਲਈ ਕਿਹੜੇ-ਕਿਹੜੇ ਟਿਪਸ ਨੇ ਉਹਨਾਂ ਦੇ।
ਅ, ਬਿਲਕੁਲ ਗੁਰਪ੍ਰੀਤ, ਆਪਾਂ ਗੱਲ ਕਰੀਏ ਕਿ ਸਵੇਰੇ ਦਸ ਵਜੇ ਦਾ ਟਾਈਮ ਹੈ, ਮੈਂ ਤੁਹਾਨੂੰ ਦਿਖਾਵਾਂਗਾ ਕਿ ਜਿਹੜਾ ਜੇਠ ਦਾ ਮਹੀਨਾ ਕਹਿੰਦੇ ਨਾ, ਜੇਠ ਦਾ ਮਹੀਨਾ ਉਹ ਆਪਣਾ ਰੂਪ ਪੂਰਾ ਦਿਖਾ ਰਿਹਾ ਹੈ। ਮਾਰਕੀਟ ਤੁਸੀਂ ਦੇਖੋਗੇ ਕਿ ਪੂਰੀ ਤੁਹਾਨੂੰ ਦਿਖਦਾ ਖਾਲੀ ਪਈ ਹੈ। ਇੱਕ ਤਰ੍ਹਾਂ ਕਿ ਕਰਫਿਊ ਜਿਹੜਾ ਹੈਗਾ ਜੇਠ ਦੇ ਮਹੀਨੇ ਦਾ ਲੱਗਿਆ ਪਿਆ ਹੈਗਾ ਪੂਰੀ ਤਰ੍ਹਾਂ ਨਾਲ, ਔਰ ਐਨੀ ਧੁ- ਐਨੀ ਧੁੱਪ ਪੈਂਦੀ ਹੈ, ਲੂ ਚੱਲਦੀ ਹੈ, ਗਰਮ ਹਵਾ ਚੱਲਦੀ ਹੈ, ਲੋਕੀ ਜਿਹੜੇ ਬਾਹਰ ਨਹੀਂ ਨਿਕਲਦੇ ਹੈਗੇ। ਤੇ ਇਹ ਤੁਹਾਨੂੰ ਇਹ ਵੀ ਗੱਲ ਕਹਾਂਗੇ ਕਿ ਪੂਰੀ ਮਾਰਕੀਟ ਖਾਲੀ ਹੈਗੀ ਤੇ ਜਿਹੜੇ ਲੋਕ ਨੇ ਉਹਨਾਂ ਨੂੰ ਦੋ ਤਰ੍ਹਾਂ ਦਾ ਸਹਾਰਾ ਹੈਗਾ, ਜਾਂ ਤਾਂ ਉਹ ਠੰਡੀ ਹਵਾ ਕਿਤੇ ਅੰਦਰ ਬੈਠ ਜਾਣ, ਜਾਂ ਉਹ ਜਿਹੜੇ ਨੇ ਆਪਣਾ ਕ- ਜਿਹੜਾ ਪੀਣ ਦਾ ਪਾਣੀ ਹੈਗਾ ਉਹ ਲੈਣ, ਤੇ ਇਹਨਾਂ ਚੀਜ਼ਾਂ ਦੇ ਵਿੱਚ ਹੀ ਜਿਹੜੇ ਲੋਕ ਨੇ ਉਹ ਬਚ ਸਕਦੇ। ਨਹੀਂ ਤਾਂ ਡਾਕਟਰ ਵੀ ਕਹਿੰਦੇ ਨੇ ਕਿ ਧੁੱਪ ਤੋਂ ਬਚ ਕੇ ਰਹੋ, ਧੁੱਪ ਦੇ ਵਿੱਚ ਨਾ ਜਾਓ, ਤੇ ਜਿੰਨਾ ਵੀ ਹੋ ਸਕੇ ਉਨੇ ਜਿਹੜੇ ਲੋਕ ਨੇ ਉਹ ਸਾਰੇ ਜਿਹੜੇ ਨੇ ਪਾਣੀ ਪੂਣੀ ਪੀਂਦੇ ਨੇ। ਕੀ ਨਾ ਭਾਜੀ?
ਮੇਰਾ ਅੰਕਿਤ ਸ਼ਰਮਾ ਹੈ ਜੀ।
ਸ਼ਰਮਾ ਜੀ, ਗਰਮੀ ਬਹੁਤ ਹੈ ਕਹਿੰਦੇ।
ਗਰਮੀ ਤਾਂ ਬਾਹਲੀ ਜ਼ਿਆਦਾ ਜੀ, ਬਾਹਲਾ।
ਫਿਰ
ਕੀ ਕਰੀਏ ਜੀ, ਹੁਣ ਦੇਖਦੇ ਹਾਂ ਬਾਰਿਸ਼ ਬੁਰਿਸ਼ ਹੋਊਗੀ, ਕੁਝ ਠੰਡ ਹੋਊਗੀ, ਉੱਦਾਂ ਦਾ ਗਰਮੀ ਬਾਹਲੀ ਜ਼ਿਆਦਾ।
ਬਿਜਲੀ ਬਿਜਲੀ ਠੀਕ ਆਉਂਦੀ ਹੈ?
ਹਾਂ, ਬਿਜਲੀ ਠੀਕ, ਉੱਦਾਂ ਦਾ ਵਧੀਆ।
ਠੀਕ।
ਬਿਜਲੀ ਤਾਂ ਠੀਕ ਆ।
ਤੇ ਫਿਰ ਦੁਪਹਿਰ ਨੂੰ ਕਿੱਦਾਂ ਕਰਦੇ ਹੋ?
ਬਸ ਦੁਪਹਿਰ ਨੂੰ ਕੀ ਕਰੀਦਾ, ਛਾਵੇਂ ਬਹਿ ਜਾਈਦਾ ਕਿੱਥੇ, ਆਪਣੇ ਘਰੇ ਪੈ ਜਾਂਦੇ, ਕੰਮ ਤੇ ਹੋਈਦਾ। ਹੋਰ ਕੀ ਕਰੀਏ, ਗਰਮੀ ਦਾ ਹੱਲ ਹੈ ਹੀ ਨਹੀਂ ਕੋਈ।
ਗਰਮੀ ਗਰਮੀ ਜ਼ਿਆਦਾ ਹੈ। ਹਾਂਜੀ, ਕੀ ਨਾਮ ਹੈ?
मनोज सर।
क्या गाड़ी चलाते हो?
हाँ जी, हाँ जी।
गर्मी?
बस गर्मी तो बहुत ज़्यादा है सर।
हाँ।
बुखार भी चढ़ा हुआ है अभी गर्मी के चक्कर में तो।
गर्मी के चक्कर में।
बस पूछो मत।
ਤੇ ਇਹ ਜੂਸ ਵੇਚਣ ਵਾਲਾ ਹੈਗਾ ਮੁੰਡਾ, ਤੇ ਇਹਨੂੰ ਪੁੱਛਦਾ ਕੀ ਕਹਿਣਾ ਹੈ ਅੱਗੇ।
ਕਿੰਨੇ ਕੁ ਲੋਕ ਆਉਂਦੇ ਆ ਜੂਸ ਪੀਣ?
हाँ जी, बस आजकल तो कम ही आ रहे हैं गर्मी करके, क्योंकि गर्मी बहुत ज़्यादा है।
ਕਿੰਨੇ ਕੁ ਲੋਕ ਆਉਂਦੇ ਆ? ਹੂੰ ਹਾਂ
कल तो छियालीस थे, आज तो फिर भी ठीक है मौसम, मगर पहले जैसा नहीं रहा।
ਹਾਂ ਹਾਂ
पहले से अब बहुत बुरा हाल है अभी के टाइम में।
ਤੇ ਬਿਲਕੁਲ ਬਹੁਤ ਬੁਰਾ ਹਾਲ ਹੈਗਾ ਕਹਿੰਦੇ ਨੇ। ਤੇ ਇਸ ਦੇ ਨਾਲ ਨਾਲ ਕਹਾਂਗੇ, ਹਾਂ ਵੀ ਕੀ ਨਾਮ ਹੈ? ਹਾਂਜੀ, ਖੜ ਜਾਓ।
ਪਰ ਪਰਮਿੰਦਰ ਸਿੰਘ ਜੀ।
ਹੈਂ ਮਤਲਬ ਜੀ, ਕਿੱਦਾਂ ਗਰਮੀ ਕਿੱਦਾਂ ਹੈ?
ਪਰਮਿੰਦਰ ਸਿੰਘ। ਗਰਮੀ ਤਾਂ ਬੜੀ ਹੈ ਜੀ, ਬੜੀ ਗਰਮੀ ਹੈਗੀ।
ਹੈਂ ਤੇ ਕੀ ਕਰਦੇ ਆ?
ਬਸ ਹੁਣ ਝੱਲਣਾ ਪੈਣੀ ਹੈ, ਝੱਲਣਾ ਪੈਣੀ, ਹੁਣ ਕੀ ਕਰਨਾ।
ਹੈਂ ਹਾਂ, ਮੈਡਮ ਆਏ ਨੇ, ਇਹ ਕਰਦੇ ਕੀ ਨਾਂ ਜੀ?
ਆ ਮੇਰਾ ਨਾਮ ਰੇਨੂ ਕਸ਼ਯਪ ਹੈਗਾ ਜੀ।
ਤੇ ਗਰਮੀ ਕਿੱਦਾਂ ਲੱਗਦੀ ਹੈ? ਗਰਮੀ 'ਚ ਕੀ ਕਰਦੇ ਹੋ, ਕਿੱਦਾਂ ਬਚਦੇ ਹੋ? ਸਕੂ- ਗੱਡੀ 'ਚ ਆਏ ਹੋ ਕਿ ਸਕੂਟਰ ਤੇ?
ਨਹੀਂ, ਗੱਡੀ 'ਚ ਹੀ ਆਏ ਆ। ਬੇਸ਼ੱਕ ਗੱਡੀ 'ਚ ਵੀ ਇੰਨੀ ਗਰਮੀ ਲੱਗ ਰਹੀ ਹੈ ਨਾ ਕਿ ਤੁਸੀਂ ਬਹਿ ਨਹੀਂ ਸਕਦੇ, ਕਿ ਪਿੱਠ ਪੂਰੀ ਜਲ ਜਾਂਦੀ ਹੈ ਗੱਡੀ 'ਚ।
ਹੂੰ
ਔਰ ਇਸ ਟਾਈਮ ਤੇ ਚਲੋ ਦੇਖੋ, ਇਹ ਵੀ ਸਾਲ ਦਾ ਇੱਕ ਮੌਸਮ ਹੈਗਾ, ਇਹ ਵੀ ਸਾਰੇ ਇੰਜੋਏ ਕਰਦੇ, ਲੇਕਿਨ ਇਸ ਟਾਈਮ ਬਹੁਤ ਜ਼ਿਆਦਾ ਗਰਮੀ ਹੋ ਰਹੀ ਹੈ, ਇੰਨੀ ਧੁੱਪ ਹੋ ਗਈ ਕਿ ਮਤਲਬ ਅ, ਤੁਸੀਂ ਕਹਿ ਨਹੀਂ ਸਕਦੇ ਕਿ ਮਤਲਬ ਬਾਹਰ ਨਿਕਲਣਾ ਮੁਸ਼ਕਿਲ ਹੈਗਾ। ਇਹ ਹੁਣ ਤਾਂ ਇਹ ਕਿ ਸਵੇਰੇ ਆਫਿਸ ਜਾਓ ਗੱਡੀ 'ਚ ਬਹਿ ਕੇ ਤੇ ਸ਼ਾਮੀ ਘਰੇ ਆਓ ਗੱਡੀ 'ਚ ਬਹਿ ਕੇ।
ਪਰ ਗਰਮੀ ਤਾਂ ਕਹਿੰਦੇ ਘਰ ਵੀ ਬਹੁਤ ਲੱਗਦੀ ਹੈ ਜੇ ਏਸੀ ਨਾ ਲੱਗੇ।
ਬਿਲਕੁਲ ਬਿਲਕੁਲ। ਸੋ ਜਿਹੜੇ ਆਊਟਡੋਰ ਜਿਹੜੇ ਕੰਮਾਂ ਕਾਰਾਂ ਵਾਲੇ ਨੇ, ਉਹਨਾਂ ਨੂੰ ਹਾਲਾਂਕਿ ਇਸ ਸਮੱਸਿਆ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ ਹੈ, ਲੇਕਿਨ ਕਈਆਂ ਦੇ ਕਾਰੋਬਾਰ ਜੁੜੇ ਹੋਏ ਨੇ।
ਹਾਂ, ਏਸੀ ਤੋਂ ਬਿਨਾਂ ਤਾਂ ਕੰਮ ਹੀ ਨਹੀਂ ਚੱਲਦਾ, ਏਸੀ ਤੋਂ ਬਿਨਾਂ ਤਾਂ।
ਰੋਹਿਤ ਦਾ ਰੁਖ ਕਰੂੰਗਾ ਮੈਂ, ਜੋ ਸਭ ਤੁਹਾਡੇ ਕੋਲ ਮੁੜ ਤੋਂ ਆਉਣਾ। ਸੋ ਰੋਹਿਤ, ਜਿੱਥੇ ਇੱਕ ਪਾਸੇ ਅੱਤ ਦੀ ਗਰਮੀ ਹੈ ਤਾਂ ਦੂਸਰੇ ਪਾਸੇ ਜੇਕਰ ਆਪਾਂ ਜਿਹੜੇ ਸੀਜ਼ਨਲੀ ਕਾਰੋਬਾਰੀ ਨੇ ਉਹਨਾਂ ਦੀ ਜੇਕਰ ਗੱਲ ਕੀਤੀ ਜਾਏ ਤਾਂ ਉਹਨਾਂ ਨੂੰ ਜ਼ਰੂਰ ਇੰਜ ਲੱਗ ਰਿਹਾ ਹੈ ਕਿ ਗਰਮੀ ਵੱਧ ਤੋਂ ਵੱਧ ਪੈਣੀ ਚਾਹੀਦੀ ਹੈ। ਉਹਨਾਂ ਦੇ ਜਿਹੜੇ ਸੀਜ਼ਨਲੀ ਫਰੂਟ ਨੇ ਜਾਂ ਫਿਰ ਕੋਲਡ ਡਰਿੰਕਸ ਦੀ ਆਪਾਂ ਗੱਲਬਾਤ ਕਰ ਲਈਏ ਜਾਂ ਫਿਰ ਹਿਲ ਸਟੇਸ਼ਨਾਂ ਦੀ ਗੱਲਬਾਤ ਕਰ ਲਈਏ, ਤਾਂ ਹੀ ਉਹਨਾਂ ਦਾ ਜਿਹੜਾ ਚੰਗਾ ਚੋਖਾ ਮੁਨਾਫਾ ਹੋ ਸਕਦਾ ਹੈ।
ਦੇਖੋ ਗੁਰਪ੍ਰੀਤ, ਕੋਈ ਵੀ ਨਹੀਂ ਚਾਹੁੰਦਾ ਹੁੰਦਾ ਕਿ ਕੋਈ ਚੀਜ਼ ਅਜਿਹੀ ਹੋਵੇ ਜਿਸ ਦੇ ਨਾਲ ਕੋਈ ਬਿਮਾਰ ਹੋਵੇ ਤੇ ਸਾਡਾ ਮੁਨਾਫਾ ਹੋਵੇ, ਉਹ ਚਾਹੇ ਵਪਾਰੀ ਹੋਵੇ ਚਾਹੇ ਕੋਈ ਡਾਕਟਰ ਹੋਵੇ। ਹਰ ਇੱਕ ਦੀ ਅਰਦਾਸ ਇਹੀ ਹੁੰਦੀ ਹੈ ਕਿ ਘੱਟੋ ਘੱਟ ਲੋਕ ਤੰਦਰੁਸਤ ਰਹਿਣ, ਕੰਮ ਹੈ ਜਿਹੜੇ ਉਹ ਚੱਲਦੇ ਹੀ ਰਹਿਣੇ ਨੇ। ਕਿਉਂਕਿ ਖਾਸ ਤਰੀਕੇ ਦੇ ਨਾਲ ਇਸ ਗਰਮੀ ਦਾ ਜ਼ਿਕਰ ਕੀਤਾ ਜਾਵੇ ਤਾਂ ਤੁਸੀਂ ਦੇਖੋਗੇ ਕਿ ਅੱਜ ਤੋਂ ਵੀਹ ਸਾਲ ਪਹਿਲਾਂ ਜਿਹੜੇ ਪਿੰਡਾਂ ਦੇ ਵਿੱਚ ਸਾਨੂੰ ਦਰਖਤ ਨਜ਼ਰ ਆਉਂਦੇ ਸੀਗੇ, ਸ਼ਾਇਦ ਉਹ ਦਰਖਤ ਅੱਜ ਨਜ਼ਰ ਨਹੀਂ ਆ ਰਹੇ।
ਹੂੰ
ਦੂਸਰਾ, ਜਦੋਂ ਵੀ ਤੁਸੀਂ ਦੇਖੋਗੇ ਕਿ ਚਾਹੇ ਜਿਹੜੇ ਕਮਰੇ 'ਚ ਤੁਸੀਂ ਬੈਠੇ ਹੋਏ ਹੋ ਉੱਥੇ ਵੀ ਏਸੀ ਚੱਲ ਰਿਹਾ ਹੋਏਗਾ, ਤੁਹਾਡੇ ਕਮਰੇ 'ਚ ਜ਼ਰੂਰ ਠੰਡ ਹੋਏਗੀ, ਸਟੂਡੀਓ 'ਚ ਗੁਰਪ੍ਰੀਤ ਜ਼ਰੂਰ ਠੰਡ ਹੋਏਗੀ, ਪਰ ਜਿਹੜੇ ਆ ਪਿਛਲੇ ਪਾਸੇ ਤੋਂ ਏਸੀ ਗਰਮੀ ਛੱਡ ਰਿਹਾ ਹੈਗਾ ਉਧਰ ਜ਼ਰੂਰ ਗਰਮੀ ਵਧਾ ਰਹੀ ਹੋਏਗੀ। ਕਲੋਰੋਫਲੋਰੋਕਾਰਬਨ ਬਚਪਨ ਦੇ ਵਿੱਚ ਜ਼ਰੂਰ ਪੜ੍ਹਿਆ ਲੱਗਦਾ ਸੀ ਕਿ ਨਾਰਮਲ ਜਿਹੀ ਗੱਲ ਹੈਗੀ, ਵੈਸੀ ਸਾਇੰਸ ਦੇ ਵਿੱਚ ਪੜ੍ਹਾਇਆ ਜਾ ਰਿਹਾ, ਪਰ ਉਹ ਅਸਲ ਦੇ ਵਿੱਚ ਕੀ ਸੀ ਉਹ ਸ਼ਾਇਦ ਅੱਜ ਸਮਝ ਲੱਗ ਰਹੀ ਹੈਗੀ ਜਦੋਂ ਗਰਮੀ ਦੇਖਦੇ ਆ ਕਿ ਜਿਹੜੇ ਕਮਰੇ 'ਚ ਤੁਸੀਂ ਬੈਠੇ ਹੋ ਉੱਥੇ ਤਾਂ ਏਸੀ ਚੱਲਦਾ ਠੰਡ ਹੋ ਜਾਂਦੀ ਹੈ, ਪਰ ਜਿਹੜਾ ਕਮਰੇ ਦੇ ਵਿੱਚੋਂ ਬਾਹਰ ਅੱਗ ਸਿੱਟੀ ਜਾ ਰਹੀ ਆ ਉਹ ਪੂਰੇ ਕਹਿ ਲਈਏ ਕਿ ਸੰਸਾਰ ਨੂੰ, ਦੁਨੀਆ ਨੂੰ ਤਪਾ ਰਿਹਾ ਹੈਗਾ। ਅੱਜ ਵੀ ਦਰਖਤ ਸਹਾਰਾ ਬਣ ਰਹੇ ਨੇ। ਜਿਸ ਜਗ੍ਹਾ ਤੇ ਅਸੀਂ ਖੜੇ ਹੋਏ ਆ ਗਰਮੀ ਤੁਹਾਨੂੰ ਮਹਿਸੂਸ ਵੀ ਨਹੀਂ ਹੋਏਗੀ ਜੇਕਰ ਤੁਸੀਂ ਦਰਖਤਾਂ ਦੇ ਥੱਲੇ ਹੋ। ਜਿਸ ਤਰੀਕੇ ਦੇ ਨਾਲ ਚੰਡੀਗੜ੍ਹ ਦੇ ਮਾਹੌਲ ਦੀ ਮੈਂ ਜ਼ਿਕਰ ਕਰਾਂ, ਇਸ ਪਾਸੇ ਕੁਝ ਨੌਜਵਾਨ ਬੈਠੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹੈਗੇ ਕਿ ਉਹਨਾਂ ਨੂੰ ਗਰਮੀ ਨੂੰ ਜਿਹੜੀ ਕਿਸ ਤਰੀਕੇ ਦੇ ਨਾਲ ਦੇਖ ਰਹੇ ਨੇਗੇ। ਸ਼ਾਇਦ ਕਹਿ ਲਈਏ ਕਿ ਰਾਈਡਰ ਨੇਗੇ ਸਾਰੇ, ਕਿਉਂਕਿ ਹੈਲਮਟ ਕਾਫੀ ਟੰਗੇ ਹੋਏ ਨੇ। ਸਤਿ ਸ਼੍ਰੀ ਅਕਾਲ ਬਾਈ, ਕੀ ਕੰਮ ਕਰਦੇ ਹੋ?
ਭਾਈ, ਅਸੀਂ ਆਪਣਾ ਕੰਮ ਕਰ ਰਹੇ ਹਾਂ, ਪਲੀਜ਼ ਅਜੇ ਡਿਸਟਰਬ ਨਾ ਕਰੋ।
ਗਰਮੀ ਦੇ ਬਾਰੇ ਦੋ ਮਿੰਟ ਗੱਲ ਕਰਨੀ ਸੀ ਸਿਰਫ ਤੁਹਾਡੇ ਨਾਲ।
ਸਰ ਨਹੀਂ, ਅਜੇ ਪਲੀਜ਼ ਡਿਸਟਰਬ ਨਾ ਕਰੋ, ਅਸੀਂ ਆਪਣੀ ਬਹੁਤ ਇੰਪੋਰਟੈਂਟ।
ਚਲੋ ਚਲੋ, ਇੰਪੋਰਟੈਂਟ ਗੱਲ ਕਹਿੰਦੇ ਕਰ ਰਹੇ ਹੈਗੇ ਫਿਲਹਾਲ ਦੀ ਘੜੀ। ਤਾਂ ਜਿਹੜਾ ਗਰਮੀ ਦਾ ਮਾਹੌਲ ਹੈਗਾ, ਤੁਸੀਂ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਇਹ ਪਾਰਕ ਦੇ ਵਿੱਚ ਤੁਸੀਂ ਦੇਖੋਗੇ ਕਿ ਲੋਕ ਨੇ ਜਿਹੜੇ ਉਹ ਘੁੰਮਦੇ ਹੋਏ ਨਜ਼ਰ ਆ ਰਹੇ ਨੇ।
ਬਿਲਕੁਲ, ਹਾਲਾਂਕਿ ਗਰਮੀ ਤੋਂ ਰਾਹਤ ਪਾਉਣ ਦੇ ਲਈ ਜਿਹੜਾ ਕੁਝ ਅਜਿਹੀਆਂ ਜਿਹੜੀਆਂ ਠੰਡੀਆਂ ਚੀਜ਼ਾਂ ਦਾ ਸੇਵਨ ਜ਼ਰੂਰ ਕੀਤਾ ਜਾ ਰਿਹਾ। ਰੋਹਿਤ, ਤੁਸੀਂ ਤਸਵੀਰਾਂ ਵੀ ਦਿਖਾਈਆਂ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀ। ਸੋ ਫਿਲਹਾਲ ਦੀ ਘੜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਜੋ ਸਭ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਪਰ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤਮਾਮ ਤਸਵੀਰਾਂ ਤੇ ਜਾਣਕਾਰੀ ਸਾਂਝੀ ਕੀਤੀ ਹੈ।